ਜਗਨਨਾਥਪੁਰੀ ਦੀ ਗੱਲ ਹੈ। ਸਵੇਰੇ ਸਵੇਰੇ ਸਾਗਰ ਤਟ ਤੋਂ ਵਾਪਸ ਆ ਰਹੇ ਸਨ ਤੇ ਰਸਤੇ ਵਿੱਚ ਕੀ ਦੇਖਦੇ ਨੇ, ਇੱਕ ਗੰਦਗੀ ਦਾ ਢੇਰ, ਸਾਰਾ ਕਸਬਾ ਉੱਥੇ ਹੀ ਗੰਦਗੀ ਸੁੱਟਦਾ ਸੀ ਤੇ ਸੂਰਜ ਦੀਆਂ ਕਿਰਨਾਂ ਉੱਥੇ ਪੈ ਰਹੀਆਂ ਸਨ। ਸੂਰਜ ਉਗਿਆ, ਵੇਖ ਕੇ ਇਹ ਬੁੱਢਾ ਵਕਤ ਦਾ ਕਵੀ, ਉਮਰ ਹੰਡਾਈ ਬੈਠਾ, ਬਿਰਧ ਅੱਸੀ ਬਿਆਸੀ ਸਾਲ ਦਾ, ਨੱਚਣ ਲੱਗ ਪਿਆ, ਨਿਰਤ ਕਰਨ ਲੱਗ ਪਿਆ। ਨਾਲ ਦੇ ਸ਼ਿਸ਼ ਕਹਿਣ ਲੱਗੇ, ਠਾਕੁਰ ਜੀ ਕੋਈ ਫਿਰ ਧੁਨ ਲੱਭ ਪਈ ਹੈ, ਕੋਈ ਗੀਤ ਲੱਭ ਪਿਆ ਹੈ। ਐਸਾ ਵਿਦਿਆਰਥੀਆਂ ਨੂੰ ਪਤਾ ਸੀ ਕਿ ਜਦ ਕੋਈ ਇਸ ਤਰ੍ਹਾਂ ਦੀ ਹਾਲਤ ਹੋਵੇ ਤਾਂ ਕੋਈ ਨਵੀਂ ਕਵਿਤਾ ਇਹਨਾਂ ਨੂੰ ਲੱਭ ਪੈਂਦੀ ਹੈ। ਕੋਈ ਗੀਤ ਲੱਭਿਆ? ਕਹਿੰਦਾ ਨਹੀਂ, ਰੱਬ ਦੀ ਨਿਰਲੇਪਤਾ ਦਾ, ਪ੍ਰਮਾਤਮਾ ਦੀ, ਪ੍ਰਭੂ ਦੀ ਨਿਰਲੇਪਤਾ ਦਾ ਇੱਕ ਰਾਜ਼ ਲੱਭ ਪਿਆ, ਭੇਦ ਲੱਭ ਪਿਆ, ਖੁੱਲਦਾ ਨਹੀਂ ਪਿਆ ਸੀ, ਇਹ ਭੇਦ ਲੱਭ ਪਿਆ ਮੈਨੂੰ। ਨਿਰਲੇਪ ਹੈ। ਕਿਸ ਤਰ੍ਹਾਂ ਇਹ ਭੇਦ ਖੁੱਲਿਆ? ਇਸ ਗੰਦਗੀ ਨੂੰ ਵੇਖ ਕੇ। ਇਹ ਕਿਸ ਤਰ੍ਹਾਂ? ਸੂਰਜ ਦੀਆਂ ਕਿਰਨਾਂ ਇਸ ਗੰਦਗੀ ਨੂੰ ਛੂ ਰਹੀਆਂ ਨੇ, ਪਰ ਸੂਰਜ ਮੈਲਾ ਨਹੀਂ ਹੋ ਰਿਹਾ। ਕਿਰਨਾਂ ਇਸ ਗੰਦਗੀ ਨੂੰ ਛੂ ਰਹੀਆਂ ਨੇ, ਪਰ ਕਿਰਨਾਂ ਮੈਲੀਆਂ ਨਹੀਂ ਹੋ ਰਹੀਆਂ। ਮੇਰੇ ਗੰਦੇ ਸਰੀਰ ਦੇ ਵਿੱਚ ਪ੍ਰਭੂ ਬੈਠਾ ਹੈ, ਪਰ ਗੰਦਾ ਨਹੀਂ ਹੋ ਰਿਹਾ। ਨਿਰਲੇਪ ਹੈ, ਉਹ ਨਿਰਲੇਪ ਹੈ। ਸਮਝ ਆ ਗਈ, ਪਤਾ ਚੱਲ ਗਿਆ, ਇੱਕ ਰਾਜ਼ ਲੱਭ ਪਿਆ, ਇੱਕ ਭੇਦ ਮੇਰੇ ਜੋ ਹੈ ਪੱਲੇ ਪੈ ਗਿਆ।